ਸੰਤਾਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ, ਸਾਰੀ ਸੰਗਤ ਦਾ ਧੰਨਵਾਦ। ਮੈਂ ਹੁਣ ਬੇਨਤੀ ਕਰਦਾ ਮਲਕੀਤ ਸਿੰਘ ਜੀ ਮੁਕਤਸਰ ਅੱਧੇ ਘੰਟੇ ਲਈ ਗੁਰੂ ਜਸ ਸੁਣਾਉਣਗੇ। ਆਪਣੇ ਕੋਲੇ ਹੋਰ ਵੀ ਕਵਿਸ਼ਰੀ ਜੱਥੇ ਆ, ਵੀਰਪਾਲ ਕੌਰ ਖਾਲਸਾ, ਸੁਖਪ੍ਰੀਤ ਕੌਰ ਖਾਲਸਾ ਕਵਿਸ਼ਰੀ ਜੱਥਾ।
ਵਾਹਿਗੁਰੂ,
ਸਾਰਿਆਂ ਨੂੰ ਜਿੰਨਾ ਟਾਈਮ ਆਪਣੇ ਕੋਲੇ ਹੋਇਆ ਸਾਰਿਆਂ ਨੂੰ ਟਾਈਮ ਦੇਵਾਂਗੇ, ਸਾਰੇ ਜੱਥੇ ਹਾਜ਼ਰੀ ਭਰਨਗੇ। ਹੁਣ ਮੈਂ ਬੇਨਤੀ ਕਰਦਾ
ਵਾਹਿਗੁਰੂ
ਵਾਹਿਗੁਰੂ।
ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਥਾਨੀ, ਸੰਤ ਹਮਾਰਾ ਗਹਿਣਾ। ਕਬੀਰ ਸੇਵਾ ਕੋ ਦੋ ਭਲੇ, ਏਕ ਸੰਤ ਕਰਾਵਾ। ਰਾਮ ਦੇ ਦਾਤਾ ਮੁਕਤ ਤੇ ਸੰਤ ਜਪਾਵੈ ਨਾਮ। ਪਰਮ ਸਤਿਕਾਰਯੋਗ ਸੋਹਣੇ ਸੁੰਦਰ ਗੁਰਤੱਖ ਦੇ ਬਿਰਾਜਮਾਨ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਨਿਤ ਬਾਰੇ ਸਾਧ ਸੰਗਤ ਆਓ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਨੇ ਬਖਸ਼ ਕੀਤੀ ਗੁਰ ਫਤਿਹ ਪ੍ਰਵਾਨ ਕਰੋ, ਰਸਨ ਕਰੋ ਪਵਿੱਤਰ ਗੱਜ ਕੇ ਫਤਿਹ ਬੁਲਾਓ, ਦੋਨੋਂ ਹੱਥ ਜੋੜ ਕੇ ਪਿਆਰ ਦਾ ਸਬੂਤ ਦਿਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਗੁਰਬਾਣੀ ਦਾ ਫਰਮਾਨ ਹੈ, ਸੰਤ ਸ਼ਰਨ ਜੋ ਜਨ ਪਰੈ ਸੋ ਜਨ ਉਦਰ ਹਾਰ, ਸੰਤ ਨਿੰਦਾ ਨਾਨਕਾ ਬਾਰ ਬਾਰ ਅਵਤਾਰ। ਬਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ ਮਾਵਾ ਸੰਸਾਰ। ਅੱਜ ਬੜੇ ਭਾਗਾਂ ਵਾਲੀਆਂ ਸੰਗਤਾਂ ਜੋ ਸ਼੍ਰੀਮਾਨ ਸੰਤ ਬਾਬਾ ਵਰਿਆਮ ਦਾਸ ਜੀ, ਸ਼੍ਰੀਮਾਨ ਸੰਤ ਬਾਬਾ ਭਗਤ ਰਾਮ ਜੀ, ਸੋ ਉਹਨਾਂ ਮਿੱਠੀ ਯਾਦ ਮਨਾ ਰਹੇ ਹੋ। ਆਓ ਮੈਂ ਸੰਤਾਂ ਦੀ ਕਵਿਤਾ ਤੁਹਾਡੇ ਨਾਲ ਬਾਬਾ ਭਗਤ ਰਾਮ ਜੀ ਦੀ ਪੇਸ਼ ਕਰੂੰਗਾ। ਸੰਗਤ ਨੂੰ ਬੇਨਤੀ ਹੈ ਕਿ ਪ੍ਰੇਮ ਸਤਿਕਾਰ ਨਾਲ ਇਸੇ ਤਰ੍ਹਾਂ ਜੋ ਮਰਿਆਦਾ ਅਨੁਸਾਰ ਆਪਾਂ ਪੰਡਾਲ ਚੱਲੀ ਜਾਣਾ ਤੇ ਬੈਠਣ ਦੀ ਕਿਰਪਾਲਤਾ ਕਰੋ। ਸੋ ਆਪਾਂ ਸੰਤਾਂ ਦੇ ਜੀਵਨ ਚ ਕਵਿਤਾ ਪੇਸ਼ ਕਰਾਂਗੇ। ਸਾਰੀਆਂ ਭੈਣਾਂ ਦਾ ਧੰਨਵਾਦ, ਸਾਰੇ ਵੀਰਾਂ ਦਾ ਤੇ ਗੁਰੂ ਦੀ ਸਮੁੱਚੀ ਸੰਗਤ ਦਾ ਧੰਨਵਾਦ, ਜਿਹੜੇ ਸੰਗਤਾਂ ਬਹੁਤ ਮਹਾਨ ਸੇਵਾ ਕਰ ਰਹੀਆਂ ਹਨ। ਸੰਗਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਇੱਥੋਂ ਦੇ ਮੌਜੂਦਾ ਮਹੰਤ ਸ਼੍ਰੀਮਾਨ ਬਾਬਾ ਜੋਗਿੰਦਰ ਸਿੰਘ ਜੀ, ਬਾਬਾ ਜੋਗਿੰਦਰ ਸਿੰਘ ਜੀ ਵੱਲੋਂ ਜੀ ਆਇਆਂ ਜੀ ਆਇਆਂ ਰੱਖੇ ਜਾਂਦਾ ਸੰਗਤਾਂ ਨੂੰ। ਜਿੰਨੇ ਸਾਧੂ ਬਾਦਵਾ ਆਏ, ਮੈਂ ਵਿੱਚ ਇਹਦੀ ਹਾਜ਼ਰੀ ਲਵਾਈ ਜਾਊਂਗਾ ਤੇ ਆਪਾਂ ਉਹਨੇ ਕਵਿਤਾ ਸੁਣੀਏ ਕਿ ਬਾਬਾ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਹੀ ਦੁਬਾਰੇ ਆਏ, ਰੌਣਕਾਂ ਲੱਗੀਆਂ ਪਈਆਂ ਤੇ ਸੰਤਾਂ ਦੀ ਉਪਮਾ ਮਹਿਮਾ ਦਰਸਾਉਂਦਾ ਆ ਜੋ ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹੇ 'ਚ ਅਸੀਂ ਆ ਕੇ ਵੇਖੋ ਸੇਵਾ ਕਰਨ ਆਏ ਆ, ਕਿਉਂਕਿ ਇੱਥੋਂ ਤਕਰੀਬਨ ਸੌ ਕਿਲੋਮੀਟਰ ਦੇ ਉੱਪਰ ਅਸੀਂ ਚੱਲ ਕੇ ਆਏ ਆ, ਕਿਉਂਕਿ ਬਾਬਾ ਜੀ ਨੇ ਸਾਨੂੰ ਸਪੈਸ਼ਲ ਜੋ ਬੁਲਾਇਆ ਤੇ ਅੱਜ ਸੇਵਾ 'ਚ ਹਾਜ਼ਰ ਹੈ। ਆਓ ਤੁਹਾਡੇ ਸਾਹਮਣੇ ਕਵੀਸ਼ਰੀ ਜੱਥਾ ਜੋ ਸੰਤਾਂ ਦੇ ਮਹਿਮਾ ਉਪਮਾ ਬਿਆਨ ਕਰਕੇ ਪਹਿਲਾਂ ਸ਼ੇਅਰ ਸੁਣਦੇ, ਦਰਬਾਰ ਦਾ ਸ਼ਬਦ ਸੁਣਦੇ ਆ, ਫਿਰ ਕਵਿਤਾ ਕਿਉਂ ਆ ਰਹੀ ਹੈ ਜੀ।
ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਨ ਜਾਣੇ ਮੇਰਾ, ਕੋਈ ਨਾ ਨ ਜਾਣੇ ਮੇਰਾ।
ਉਹ ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਚ ਦੁਆਰੇ, ਬਾਬਾ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਚ ਦੁਆਰੇ।
ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ, ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ।
ਇਸ ਦਰ ਤੇ, ਇਸ ਦਰ ਤੇ ਆਉਂਦੇ ਨੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ, ਜੋ ਨਿਹਚਾ ਰੱਖਦੇ ਨੇ ਉਹ ਕਦੇ ਨਹੀਂ ਘਬਰਾਉਂਦੇ, ਜੋ ਨਿਹਚਾ ਰੱਖਦੇ ਨੇ ਉਹ ਕਦੇ ਨਹੀਂ ਘਬਰਾਉਂਦੇ।
ਬਾਬਾ ਆਸ ਪੂਰੀ ਕਰਦਾ ਜਿਹੜਾ ਚੱਲਦਾ ਉਸ ਸਹਾਰੇ, ਜਿਹੜਾ ਚੱਲਦਾ ਉਸ ਸਹਾਰੇ। ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ, ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ।
ਇਸ ਦਰ ਤੇ, ਇਸ ਦਰ ਤੇ ਆਉਂਦੇ ਨੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੇ, ਜੋ ਨਿਹਚਾ ਰੱਖਦੇ ਨੇ ਉਹ ਕਦੇ ਨਹੀਂ ਘਬਰਾਉਂਦੇ, ਜੋ ਨਿਹਚਾ ਰੱਖਦੇ ਨੇ ਉਹ ਕਦੇ ਨਹੀਂ ਘਬਰਾਉਂਦੇ।
ਬਾਬਾ ਆਸ ਪੂਰੀ ਕਰਦਾ ਜਿਹੜਾ ਚੱਲਦਾ ਉਸ ਸਹਾਰੇ। ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ। ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ।
ਦੁੱਧਾਂ ਵਾਲੇ ਦੁੱਧ ਮੰਗਦੇ, ਦੁੱਧਾਂ ਵਾਲੇ ਦੁੱਧ ਮੰਗਦੇ, ਪੁੱਤਾਂ ਵਾਲੇ ਲਾਲ ਖੜਾਵੜੇ। ਕੋਈ ਖਾਲੀ ਨਹੀਂ ਮੁੜਦਾ ਜਿਹੜੇ ਝੋਲੀਆਂ ਫਲਾਵੜੇ। ਕੋਈ ਖਾਲੀ ਨਹੀਂ ਮੁੜਦਾ ਜਿਹੜੇ ਝੋਲੀਆਂ ਫਲਾਵੜੇ।
ਜੋ ਸੇਵਾ ਕਰਦੇ ਨੇ ਉਹਨਾਂ ਦੇ ਹੁੰਦੇ ਭਾਰ ਉਤਾਰੇ, ਉਹਨਾਂ ਦੇ ਹੋ ਜਾਂਦੇ ਭਾਰ ਉਤਾਰੇ। ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ। ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ।
ਖੁੱਲੇ ਲੰਗਰ ਚੱਲਦੇ ਨੇ, ਖੁੱਲੇ ਲੰਗਰ ਚੱਲਦੇ ਨੇ, ਲੋਕੀ ਸ਼ਰਧਾ ਦੇ ਨਾਲ ਛਕਦੇ, ਲੋਕੀ ਸ਼ਰਧਾ ਦੇ ਨਾਲ ਛਕਦੇ। ਜੋ ਰੋਂਦੇ ਆਉਂਦੇ ਨੇ ਇੱਥੋਂ ਵਾਪਸ ਜਾਂਦੇ ਹੱਸਦੇ। ਜੋ ਰੋਂਦੇ ਆਉਂਦੇ ਨੇ ਇੱਥੋਂ ਵਾਪਸ ਜਾਂਦੇ ਹੱਸਦੇ।
ਵਿਗੜੀ ਹੋਏ ਭਗਤਾਂ ਦੀ ਮੇਰਾ ਬਾਬਾ ਆਪ ਸਵਾਰੇ, ਮੇਰਾ ਬਾਬਾ ਆਪ ਸਵਾਰੇ। ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ। ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ।
ਅੱਜ ਤੁਰਕੀ ਮਾਰੀ ਦਾ, ਅੱਜ ਧਰਤੀ ਬਾਰੀ ਦਾ ਮਿੱਠਾ ਪਾਠੀ ਪਾਰ ਸਰਾਵੇ, ਮਿੱਠਾ ਪਾਠੀ ਪਾਰ ਸਰਾਵੇ। ਪੁੰਨ ਦਾਨ ਭਜਨ ਕਰ ਲੋ, ਸਤਿਗੁਰ ਬਾਣੀ ਵਿੱਚ ਸਮਝ ਆਵੇ। ਪੁੰਨ ਦਾਨ ਭਜਨ ਕਰ ਲੋ, ਸਤਿਗੁਰ ਬਾਣੀ ਵਿੱਚ ਸਮਝ ਆਵੇ।
ਆਪੇ ਲਾਜ ਉਹ ਰੱਖਦਾ ਏ ਬਾਬਾ ਭਰਦਾ ਆਪ ਭੰਡਾਰੇ, ਬਾਬਾ ਭਰਦਾ ਆਪ ਭੰਡਾਰੇ। ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ। ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਆਰੇ।
ਮਹਿਮਾ ਕਿਨ ਮਹਿਮਾ ਸੰਤਾਂ ਦੀ, ਇਹ ਤਾਂ ਅਕਰ ਦਸਦਾ ਏ ਭਾਰੀ। ਕਿਨੇ ਮਹਿਮਾ ਬਾਬੇ ਦੀ, ਇਹ ਤਾਂ ਅਕਰ ਦਸਦਾ ਏ ਭਾਰੀ। ਸੰਤ ਭਗਤ ਰਾਮ ਜੀ ਨੂੰ ਮੇਰੀ ਨਮਸਕਾਰ ਲੱਖ ਵਾਰੀ। ਬਾਬਾ ਭਗਤ ਰਾਮ ਜੀ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਇਸ ਦਰ ਦੀ ਸੰਗਤ ਦੇ ਵੱਖਰੇ ਦੁਨੀਆ ਵਿੱਚ ਨਜ਼ਾਰੇ ਵੱਖਰੇ, ਦੁਨੀਆ ਵਿੱਚ ਨਜ਼ਾਰੇ। ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਬਾਰੇ। ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਬਾਰੇ।
ਮਹਿਮਾ ਕਿਨੇ ਮਹਿਮਾ ਸੰਤਾਂ ਦੀ, ਇਹ ਤਾਂ ਅਕਰ ਦਸਤਾ ਏ ਭਾਰੀ, ਇਹ ਤਾਂ ਅਕਰ ਦਸਤਾ ਏ ਭਾਰੀ। ਸੰਤ ਭਗਤ ਰਾਮ ਜੀ ਨੂੰ ਮੇਰੀ ਨਮਸਕਾਰ ਲੱਖ ਵਾਰੀ। ਬਾਬਾ ਭਗਤ ਰਾਮ ਜੀ ਨੂੰ ਮੇਰੀ ਨਮਸਕਾਰ ਲੱਖ ਵਾਰੀ।
ਇਸ ਦਰ ਦੀ ਸੰਗਤ ਦੇ ਵੱਖਰੇ ਦੁਨੀਆ ਵਿੱਚ ਨਜ਼ਾਰੇ, ਵੱਖਰੇ ਦੁਨੀਆ ਵਿੱਚ ਨਜ਼ਾਰੇ। ਸੰਤ ਭਗਤ ਰਾਮ ਜੀ ਦੇ, ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਬਾਰੇ। ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਬਾਰੇ।
ਭਾਗ ਕਬੀਰ ਖੜੇ, ਤਿੰਨੇ ਭਾਗ ਕਬੀਰ ਖੜੇ, ਮਹਿਮਾ ਬਾਬੇ ਜੀ ਦੀ ਗਾਏ, ਮਹਿਮਾ ਬਾਬੇ ਜੀ ਦੀ ਗਾਏ। ਮਲਕੀਤ ਸਿੰਘ ਮੱਲਣ ਦਾ ਨਾ ਦੁਨੀਆ ਵਿੱਚ ਚਮਕਾਵੇ, ਮਲਕੀਤ ਸਿੰਘ ਮੱਲਣ ਦਾ ਨਾ ਦੁਨੀਆ ਵਿੱਚ ਚਮਕਾਵੇ।
ਖੜੇ ਗੁਣ ਸੱਟੇ ਜਾਂਦੇ, ਖੜੇ ਗੁਣ ਸੱਟੇ ਜਾਂਦੇ, ਤੁਹਾਡੇ ਸੇਵਕ ਇਹ ਜਾਰੇ, ਤੁਹਾਡੇ ਸੇਵਕ ਇਹ ਜਾਰੇ। ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਬਾਰੇ। ਸੰਤ ਭਗਤ ਰਾਮ ਜੀ ਦੇ ਲੱਗੀਆਂ ਰੌਣਕਾਂ ਅੱਜ ਦੁਬਾਰੇ।